ਖਾਣਾ ਲੋਪੋ ਕੇ ਦੇ ਵਿੱਚ ਜਿਹੜਾ ਹੈ ਰਿਕਵਰੀ ਹੋਈ ਹੈ ਟੋਟਲ ਹੈਰੋਇਨ ਦੀ ਰਿਕਵਰੀ ਜੋ ਹੈ ਉਹ 200 2 ਕਿਲੋ 700 ਗ੍ਰਾਮ ਦੇ ਕਰੀਬਨ ਹੈਗੀ ਹੈ ਇਹਦੇ ਵਿੱਚ ਇਹਦੇ ਵਿੱਚ ਜੋ ਇਹ ਰਿਕਵਰੀ ਹੈ ਇਹ ਸਾਰੀ ਇਹ ਸਾਰਾ ਸਾਡਾ ਆਪਰੇਸ਼ਨ ਜਿਹੜਾ ਸੀਗਾ ਇੰਟੈਲੀਜੈਂਸ ਬੇਸਿਕ ਸਾਡੇ ਸੋਰਸਸ ਵੱਲੋਂ ਵੀ ਇਹ ਅਸੀਂ ਐਕਟੀਵੇਟ ਕੀਤੇ ਹੋਏ ਸੀ ਕਿਉਂਕਿ ਕਾਫੀ ਦਿਨਾਂ ਤੋਂ ਅਜਨਾਲਾ ਸੈਕਟਰ ਦੇ ਵਿੱਚ ਤੇ ਬਾਰਡਰ ਦੇ ਖਾਸ ਕਰ ਜੋ ਰਾਜਾ ਸੰਸਤੋ ਪਰੇ ਦਾ ਜਿਹੜਾ ਖੇਤਰ ਹੈ ਉਹ ਇਹਨਾਂ ਇਹਨਾਂ ਖੇਤਰਾਂ ਦੇ ਵਿੱਚ ਜਿਹੜੇ ਬਾਰਡਰ ਦੇ ਨਾਲ ਲੱਗਦੇ ਹੈ ਇਹਨਾਂ ਦੇ ਵਿੱਚ ਡਰੋਨਸ ਦੀ ਕਾਫੀ ਮੂਵਮੈਂਟ ਰਹੀ ਹੈ 17 ਤਰੀਕ ਤੋਂ ਬਾਅਦ ਇਹ ਇਹ ਮੂਵਮੈਂਟ ਲਗਾਤਾਰ ਜਿਹੜੀ ਹੈ ਅਬਜ਼ਰਵ ਕੀਤੀ ਗਈ ਹੈ ਇਸੇ ਦੇ ਤਹਿਤ ਹੀ ਥਾਣਾ ਲੋਪੋਕੇ ਦੇ ਅੰਦਰ ਜਿਹੜੇ ਹੈਗੇ ਹੈ ਇਹ ਕਈ ਜਿਹੜੀ ਹੈ ਹੈਰੋਇਨ ਦੀ ਜਿਹੜੀ ਅਸਾਈਨਮੈਂਟਸ ਹੈ ਉਹਨਾਂ ਦੀ ਸਾਨੂੰ ਖਬਰ ਸੀ ਤੇ ਅਸੀਂ ਆਪਣੇ ਜਿਹੜੇ ਹੈ ਸੋਰਸਸ ਤੇ ਆਪਣੀ ਇੰਟੈਲੀਜੈਂਸ ਜਿਹੜੀ ਹੈਗੀ ਹੈ ਉਹ ਅਸੀਂ ਐਕਟੀਵੇਟ ਕੀਤੀ ਹੋਈ ਸੀ ਇਸੇ ਦੇ ਤਹਿਤ ਜਿਹੜੀ ਹੈ ਇਹ 2 ਕਿਲੋ 700 ਗ੍ਰਾਮ ਦੇ ਕਰੀਬਨ ਜੋ ਹੈਰੋਇਨ ਉਹਦੀ ਰਿਕਵਰੀ ਹੋਈ ਹੈ ਇਹ ਜੋ ਤਿੰਨ ਦੋਸ਼ੀ ਨੇ ਜਿਨ੍ਹਾਂ ਵਿੱਚੋਂ ਮੇਨ ਦੋਸ਼ੀ ਹੈਗੇ ਨੇ ਲਵਪ੍ਰੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਤੇ ਜਸਬੀਰ ਸਿੰਘ ਪੁੱਤਰ ਦਰਬਾਰਾ ਸਿੰਘ ਇਹ ਦੋਨੋਂ ਤਾਲੀਵਾਲ ਦੇ ਰਹਿਣੇ ਵਾਲੇ ਨੇ ਕਰਨਤੰਨ ਉਸ ਤੋਂ ਬਾਅਦ ਜਸਬੀਰ ਸਿੰਘ ਪੁੱਤਰ ਦਰਬਾਰਾ ਸਿੰਘ ਇਹਨਾਂ ਦੇ ਨਾਲ ਜੋ ਇਹਨਾਂ ਦਾ ਤੀਜਾ ਸਾਥੀ ਸੀ ਜਸਕਰਨ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਲਈਆਂ ਜ਼ਿਲ੍ਹਾ ਕਰਨਤੰਨ ਇਹਨਾਂ ਤੋਂ ਇਹ 2 ਕਿਲੋਗ੍ਰam ਦੀ ਜਿਹੜੀ ਇਹ ਖੇਪ ਇਹ ਬਰਾਮਦ ਹੋਈ ਹੈ ਇਹ ਇਹਨਾਂ ਕੋਲੋਂ ਇੱਕ ਮੋਟਰਸਾਈਕਲ ਜਿਨ੍ਹਾਂ ਤੇ ਸਵਾਰ ਸੀਗੇ ਜਿਹੜੇ ਇਹ ਡਿਲੀਵਰੀ ਕਰਨ ਜਾ ਰਹੇ ਸੀਗੇ ਉਹ ਮੋਟਰਸਾਈਕਲ ਵੀ ਜਿਹੜਾ ਹੈ ਪੁਲਸ ਵੱਲੋਂ ਬਰਾਮਦ ਕਰ ਲਿਆ ਗਿਆ ਇਸ ਦੇ ਵਿੱਚ ਜਿਹੜੇ ਫੋਰਵਰਡ ਬੈਕਵਰਡ ਲਿੰਕੇਜੇਸ ਨੇ ਕਿਉਂਕਿ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੋਈ ਹੈ ਮੋਰਓਵਰ ਸਾਡੇ ਵੱਲੋਂ ਬੜੀ ਮਾਈਨਿਊਟਲੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਕਿੱਥੋਂ ਇਹ ਖੇਪ ਆਈ ਹੈ ਤੇ ਕਿੱਥੇ-ਕਿੱਥੇ ਇਹ ਜਾਣਦੇ ਜਿਹਨਾਂ ਦੀ ਪਹੁੰਚਾਉਣ ਦੀ ਜਿਹੜਾ ਇਹਨਾਂ ਦਾ ਇਰਾਦਾ ਸੀ ਉਹ ਸਾਰੇ ਐਂਗਲਸ ਜਿਹੜੇ ਨੇ ਪੁਲਿਸ ਬੜੇ ਮਿਨਿਊਟਲੀ ਜਿਹੜੀ ਉਹਨਾਂ ਨੂੰ ਚੈੱਕ ਕਰ ਰਹੀ ਹੈ ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜਾ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿਉਂਕਿ ਸਾਨੂੰ ਇਹ ਅਜੇ ਹੈ ਕਿ ਇਹ ਪੂਰੀ ਦੀ ਪੂਰੀ ਜਿਹੜੀ ਖੇਪ ਹੈ ਇਹ ਅਲੱਗ-ਅਲੱਗ ਜਿਹੜੀ ਪਾਰਟਸ ਦੇ ਵਿੱਚ ਆਈ ਹੈ ਤੇ ਇਹਨਾਂ ਵੱਲੋਂ ਇਹ ਰਿਸੀਵ ਕੀਤੀ ਗਈ ਹੈ ਤੇ ਫਰਦਰ ਇਹਨਾਂ ਨੇ ਅੱਗੇ ਡਿਲੀਵਰ ਕਰਨੀ ਸੀ ਉਹ ਅਜੇ ਪੂਰੀ ਨਹੀਂ ਹੋਈ ਹੈ ਸਾਡੀ ਇਨਵੈਸਟੀਗੇਸ਼ਨ ਅਜੇ ਉਸ ਦਿਸ਼ਾ ਵੱਲ ਚੱਲ ਰਹੀ ਹੈ ਤੇ ਸਾਨੂੰ ਉਮੀਦ ਹੈ ਜਲਦੀ ਉਹਦੇ ਬਾਰੇ ਵੀ ਕੋਈ ਨਾ ਕੋਈ ਰਿਕਵਰੀ ਹੋ ਜਾਣੀ ਚਾਹੀਦੀ ਹੈ ਦੇਖੋ ਜੀ ਇਨਵੈਸਟੀਗੇਸ਼ਨ ਜੋ ਸਾਡੇ ਵੱਲੋਂ ਹੋਈ ਹੈ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਇਹ ਦੱਸਦੀ ਹੈ ਕਿ ਇਹ ਜਿਹੜੀ ਅਸਾਈਨਮੈਂਟਸ ਨੇ ਇਨ ਪਾਰਟਸ ਆਈਆਂ ਨੇ ਤੇ ਡਰੋਨ ਐਕਟੀਵਿਟੀ ਦੇ ਥਰੂ ਆਈਆਂ ਨੇ ਤੇ ਜਿੱਥੋਂ ਤੱਕ ਇਹਨਾਂ ਦੀ ਐਸੋਸੀਏਸ਼ਨ ਹੈ ਤੇ ਇਹ ਕਈ ਮੋਡੀਊਲ ਦੇ ਵਿੱਚ ਕੰਮ ਕਰਦੇ ਨੇ ਇਹ ਜਿਹੜਾ ਮੋਡੀਊਲ ਸੀਗਾ ਅਸੀਂ ਇਹ ਚੈੱਕ ਕਰ ਰਹੇ ਹਾਂ ਕਿ ਇਸ ਮੋਡੀਊਲ ਦਾ ਜਿਹੜਾ ਹੈ ਜਿਹੜਾ ਰੀਸੀਵਿੰਗ ਤੇ ਜਿਹੜਾ ਡਿਲੀਵਰੀ ਅੱਗੇ ਹੋਣੀ ਸੀ ਉਹਨਾਂ ਦੇ ਨਾਲ ਕਿਸ ਤਰੀਕੇ ਨਾਲ ਇਹਨਾਂ ਦਾ رابطہ ਸੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਤੇ ਅਸੀਂ ਇਹ ਇਨਵੈਸਟੀਗੇਸ਼ਨ ਜਿਹੜੀ ਹੈ ਚੱਲ ਰਹੀ ਹੈ ਤੇ ਜਿਵੇਂ ਜਿਵੇਂ ਸਾਹਮਣੇ ਆਏਗੀ ਕਿਉਂਕਿ ਅਜੇ ਸਾਨੂੰ ਲੱਗਦਾ ਹੈ ਕਿ ਹੋਰ ਵੀ ਇਸ ਅਸਾਈਨਮੈਂਟ ਦਾ ਪਾਰਟ ਹੈ ਰਿਕਵਰ ਕਰਨਾ ਬਾਕੀ ਹੈ ਉਸ ਵਾਲੇ ਪਾਸੇ ਅਸੀਂ ਲੱਗੇ ਹੋਏ ਆ ਤੇ ਜਲਦੀ ਤੁਹਾਡੇ ਨਾਲ ਸਾਂਝਾ ਕਰਾਂ ਜੁਲਾਈ ਅਗਸਟ ਦੇ ਵਿੱਚ ਕਾਫੀ ਅਗਸਟ ਦੇ ਐਂਡ ਦੇ ਵਿੱਚ ਕਾਫੀ ਡਰੋਨ ਮੂਵਮੈਂਟ ਜਿਹੜੀ ਇਹ ਨੋਟਿਸ ਕੀਤੀ ਗਈ ਹੈ ਉਸ ਤੋਂ ਇਲਾਵਾ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਇਹ ਮੂਵਮੈਂਟ ਵਧਾਉਣ ਦੀ ਇਹ ਡੈਫੀਨਿਟਲੀ ਹੋਈ ਹੈ ਸਾਡੇ ਵੱਲੋਂ ਹੋਈ ਹੈ ਕਿਉਂਕਿ ਬੀਐਸਐਫ ਬੀਇੰਗ ਫਰਸਟ ਲਾਈਨ ਆਫ ਡਿਫੈਂਸ ਤੇ ਪੰਜਾਬ ਪੁਲਿਸ ਜਿਹੜੀ ਹੈ ਉਹ ਸੈਕੰਡ ਲਾਈਨ ਆਫ ਡਿਫੈਂਸ ਦੇ ਤੌਰ ਤੇ ਕੰਮ ਕਰ ਰਹੀ ਹੈ ਸਾਡੇ ਵੱਲੋਂ ਸ਼ਿਫਟਿੰਗ ਨਾਕਾਜ਼ ਜਿਹੜੇ ਆ ਉਹ ਟਾਈਮ ਟ੍ਰੈਮ ਲਗਾਏ ਜਾਂਦੇ ਆ ਤੇ ਉਹ ਜਿਹੜੇ ਸ਼ਿਫਟਿੰਗ ਨਾਕਾਜ਼ ਨੇ ਉਹਨਾਂ ਦਾ ਸ਼ਿਫਟਿੰਗ ਕਰਨ ਦਾ ਜਿਹੜਾ ਜਿਹੜਾ ਕਾਰਨ ਆ ਉਹ ਇਹੀ ਹੈ ਕਿਉਂਕਿ ਇਹ ਜੋ ਅਸਾਈਨ ਜਿਹੜੇ ਕਨਸਾਈਨਮੈਂਟਸ ਨੇ ਇਹ ਇਹ ਕਨਸਾਈਨਮੈਂਟਸ ਜਿਹੜੀ ਹੈ ਟਾਈਮ ਟੂ ਟਾਈਮ ਇਹਨਾਂ ਵੱਲੋਂ ਰੀਸੀਵ ਕੀਤੀਆਂ ਜਾਂਦੀਆਂ ਨੇ ਤੇ ਇਹ ਜੋ ਇਹਨਾਂ ਦੇ ਰੂਟਸ ਨੇ ਉਹ ਪਹਿਲਾਂ ਜਿਹੜੇ ਵੈਲ ਡਿਫਾਈਨਡ ਹੁੰਦੇ ਨੇ ਪਰ ਇਹ ਰੂਟਸ ਆਲਟਰਨੇਟ ਰੂਟਸ ਹੋ ਗਏ ਇਹਨਾਂ ਦੇ ਜਾਂ ਹੋਰ ਕਿਸੇ ਰੂਟ ਰਹੀ ਇਹ ਉਹ ਉਹ ਰੂਟਸ ਰਹੀਏ ਜਿਹੜੀ ਹੈ ਐਕਸੈਪਟ ਕਰਦੇ ਨੇ ਸੋ ਟਾਈਮ ਟੂ ਟਾਈਮ ਜਿਹੜਾ ਹੈ ਸਾਡੇ ਇਹ ਨਾਕਾ ਜਿਹੜੇ ਨੇ ਸ਼ਿਫਟ ਹੁੰਦੇ ਰਹਿੰਦੇ ਨੇ ਅਕੋਰਡਿੰਗ ਟੂ ਆਰ ਇਨਫੋਰਮੇਸ਼ਨ ਐਂਡ ਇੰਟੈਲੀਜੈਂਸ ਤੇ ਉਸੇ ਦੇ ਤਹਿਤ ਹੀ ਜਿਸ ਤਰੀਕੇ ਨਾਲ ਰਿਕਵਰੀ ਹੋਈ ਹੈ ਤੇ ਇਹ ਇਹ ਵੀ ਜਿਹੜਾ ਹੈ ਸਾਡੇ ਵੱਲੋਂ ਜਿਹੜੀ ਹੈ ਉਸੇ ਦੇ ਤਹਿਤ ਹੀ ਕੀਤੀ ਗਈ ਹੈ ਸਰ ਇਹ ਤਾਂ ਮੁਢਲਾ ਕਾਰੋਬਾਰ ਕੀ ਸੀ ਇਹ ਸਾਰੀਆਂ ਜਿਹੜੀਆਂ ਕਿਉਂਕਿ ਇਹ ਨੌਜਵਾਨ ਨੇ ਜੀ ਤੇ ਬੇਸਿਕਲੀ ਇਹ ਜਿਹੜਾ ਹੈਗਾ ਇਹਨਾਂ ਕੰਮਾਂ ਦੇ ਵਿੱਚ ਜਿਹੜੇ ਇਹ ਲਿਪਤ ਪਾਏ ਗਏ ਨੇ ਤੇ ਪਿੱਛੋਂ ਪਿਛੋਕੜ ਇਹਨਾਂ ਦਾ ਚੈੱਕ ਕੀਤਾ ਜਾ ਰਿਹਾ ਜੋ ਵੀ ਇਹਨਾਂ ਦੇ ਪਿਛਲੇ ਪਰਚੇ ਨੇ ਕ੍ਰਿਮੀਨਲ ਰਿਕਾਰਡ ਹੈ ਉਹ ਸਾਰੇ ਇਕੱਠਾ ਕੀਤਾ ਜਾ ਰਿਹਾ ਜਿਹੜੀ ਗੱਲ ਗੱਲ ਵਾਲੇ ਜਿਹੜੀ ਗੱਲ ਪੰਜ ਜਾਣੇ ਸਾਨੂੰ ਉਹਨਾਂ ਦਾ ਲਿੰਕ ਨਹੀਂ ਨਹੀਂ ਉਹ ਉਹ ਜੰਡਿਆਲਾ ਗੁਰੂ ਹੋਰ ਚੀਜ਼ ਸੀਗੀ ਉਹ ਜਿਹੜਾ ਹੈਗਾ ਉਹ ਇੱਕ ਥ੍ਰੈਟਨਿੰਗ ਜਿਹੜੀ ਹੈ ਕਾਲ ਸੀ ਐਕਸਟਰੈਸ਼ਨ ਵਾਸਤੇ ਕੀਤੀ ਗਈ ਹੈ ਸਰ ਜਿਹਦੇ ਵਿੱਚ ਜਿਹੜਾ ਹੈ ਗੁਰਿੰਦਰ ਮੇਨ ਕਾਂਸਪੀਰੇਟਰ ਜਿਹੜਾ ਸੀਗਾ ਅਲੋਂਗ ਵਿਦ ਰਮਨਜੀਤ ਸਿੰਘ ਤੇ ਬਾਕੀ ਜਿਹੜੇ ਇਹਨਾਂ ਦੇ ਸਾਥੀ ਸੀਗੇ ਉਹ ਉਸ ਏਰੀਆ ਦੇ ਸੀਗੇ ਤੇ ਉਹਨਾਂ ਦਾ ਜਿਹੜਾ ਹੈਗਾ ਵੱਖਰਾ ਇੱਕ ਐਕਸਟਰਸ਼ਨ ਦਾ ਜਿਹੜਾ ਹੈਗਾ ਉਹ ਮੰਤਕ ਸੀ ਜਿਹੜੇ ਰਮਦਾਸ ਵਾਲਾ ਏਰੀਆ ਜਿੱਥੇ ਤੁਸੀਂ ਉਹਤ ਨੂੰ ਗਏ ਵੀ ਸੀ ਕਿਤੇ ਦਰਿਆ ਕ੍ਰੋਸ ਹੁੰਦਾ ਹੈ ਜਿੰਨੇ ਪਤਾ ਹੈ ਇਸ ਪਾਸੇ ਵੀ ਕਾਫੀ ਸਰੋਣੀ ਬੇਟੇ ਆਦਮ ਜਿਹੜਾ ਸਰੋਣੀ ਦਾ ਡੇਟੀਮਾ ਉਸ ਏਰੀਆ ਦੇ ਵਿੱਚ ਬੜੇ ਬੜੇ ਸੈਂਸਿਟਿਵ ਜਿਹੇ ਪੁਆਇੰਟ ਹੈ ਜਿੱਥੋਂ ਕਿ ਉਹ ਕ੍ਰੋਸ ਵੀ ਕਰ ਦਿੰਦੇ ਪੈੜੀ ਵੀ ਉੱਤੇ ਹੈ ਜੀ ਉਸ ਏਰੀਆ ਦੇ ਤੁਹਾਡੀ ਕਿਵੇਂ ਦੀ ਆਪਰੇਸ਼ਨ ਕਿਵੇਂ ਚਲਾ ਰਹੇ ਹੋ ਦੇਖੋ ਜੀ ਉਹ ਜਿਹੜਾ ਏਰੀਆ ਹੈ ਬੜਾ ਚੈਲੈਂਜਿੰਗ ਹੈ ਸਾਡੇ ਲਈ ਕਿਉਂਕਿ ਉੱਥੇ ਜਿਹੜਾ ਦਰਿਆ ਹੈ ਉਹ ਦਰਿਆ ਕਾਫੀ ਵਾਰ ਆਈਬੀ ਦੇ ਪਾਰ ਚਲੇ ਜਾਂਦਾ ਫਿਰ ਬਾਰਡਰ ਤੇ ਥਰੂ ਇੰਡੀਆ ਚ ਐਂਟਰ ਕਰਦਾ ਪੰਜਾਬ ਚ ਐਂਟਰ ਕਰਦਾ ਹੈ ਕਾਫੀ ਉਧੇ ਜੋ ਹੈਗੇ ਆ ਉਹ ਜਿਹੜੇ ਵੱਲ ਬਲੇਵੇਂ ਨੇ ਤੇ ਸਾਡੇ ਲਈ ਬੜਾ ਚੈਲੈਂਜਿੰਗ ਹੋ ਜਾਂਦਾ ਕਿਉਂਕਿ ਜਦੋਂ ਵੀ ਬਰਸਾਤਾਂ 'ਚ ਪਾਣੀ ਜਿਹੜਾ ਹੈ ਜ਼ਿਆਦਾ ਚੜ ਜਾਂਦਾ ਹੈ ਉਹਦੇ 'ਚ ਸਮਗਲਿੰਗ ਦੇ ਚਾਂਸਸ ਵੀ ਜ਼ਿਆਦਾ ਵੱਧ ਜਾਂਦੇ ਆ ਤੇ ਸਾਡੇ ਵੱਲੋਂ ਟੀਮਾਂ ਵੀ ਜਿਹੜੀਆਂ ਟਾਈਮ 프੍ਰਾਇਮ ਜਿਹੜੀਆਂ ਹੈ ਡਿਪਲੋਏ ਕੀਤੀਆਂ ਜਾਂਦੀਆਂ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਇਹ ਪਾਣੀ ਚੜਨ ਦੇ ਨਾਲ ਜਿਹੜੀ ਸਮਗਲਿੰਗ ਦਾ ਜਿਹੜੀ ਇਹ ਐਕਟੀਵਿਟੀ ਹੈ ਕਿਉਂਕਿ ਉਹ ਵੱਧ ਜਾਂਦੀ ਹੈ ਉਸਤੇ ਪੂਰੀ ਜਿਹੜੀ ਨਜ਼ਰ ਰੱਖੀ ਜਾਵੇ ਇਸ ਵਾਰ ਵੀ ਅਸੀਂ ਕਾਫੀ ਜਿਹੜੀ ਹੈ ਕੋਸ਼ਿਸ਼ ਕੀਤੀ ਹੈ ਤੇ ਨੰਬਰ ਆਫ ਜਿਹੜੇ ਅਟੈਂਪਟਸ ਹੈ ਸਮਗਲਿੰਗ ਦੇ ਉਹ ਕਾਫੀ ਘਟੇ ਵੀ ਸਰ ਇਹਨਾਂ ਦੀ ਕੋਈ ਹੁਣ ਪ੍ਰਾਪਰਟੀ ਕੋਈ ਉੱਤਰ ਵੀ ਪੇਸ਼ਾ ਕਰਨ ਕੀਤੀ ਜਾ ਰਹੀ ਹੈ ਜੀ ਹਾਂ ਕਿਉਂਕਿ ਇਹ ਕਮਰਸ਼ੀਅਲ ਕੁਆਂਟੀਟੀ ਹੈ ਕਲੀਅਰ ਕੱਟ ਕੇਸ ਹੈ ਤੇ ਇਹਦੇ ਵਿੱਚ ਜਿਹੜਾ ਸਾਡੇ ਸੀਨੀਅਰ ਆਫਸਰਸ ਵੱਲੋਂ ਡੀਜੀਪੀ ਸਾਹਿਬਾਨ ਵੱਲੋਂ ਕਲੀਅਰ ਕੱਟ ਡਾਇਰੈਕਸ਼ਨਸ ਨੇ ਕਿ ਜਿਹੜੀ ਵੀ ਕਮਰਸ਼ੀਅਲ ਕੁਆਂਟੀਟੀ ਦੀ ਜਿਹੜੀ ਖੇਪ ਬਰਾਮਦ ਹੁੰਦੀ ਹੈ ਤੇ ਜਿਹੜੇ ਦੋਸ਼ੀ ਨੇ ਉਹਨਾਂ ਦੀ ਜੋ ਵੀ ਜਾਇਦਾਦ ਹੈ ਉਦੀ ਉਹਨੂੰ ਉਹਨੂੰ ਆਈਡੈਂਟੀਫਾਈ ਕਰਕੇ ਉਹਨੂੰ ਜਿਹੜਾ ਹੈ ਕੰਪੀਟੈਂਟ ਅਥਾਰਟੀ ਦਿੱਲੀ ਭੇਜ ਕੇ ਉਹਦੀ ਫ੍ਰੀਜ਼ਿੰਗ ਕਰਵਾਈ ਜਾਵੇ ਤੇ ਜਿਹੜਾ ਵਿੱਚ ਐਗਜ਼ਾਮ ਹੁੰਦਾ ਤੁਸੀਂ ਕਿਸੇ ਵੀ ਲਈ ਭੇਜ ਸਕਦੇ ਹੋ ਜਾਂ ਟ੍ਰਾਇਲ ਕੇਸ ਇਹ ਜਿਵੇਂ ਹੁਣ ਇਹ ਜਿਹੜਾ ਹੈ ਸਾਡੇ ਕੋਲ ਇਹ ਦੋਸ਼ੀ ਜਿਹੜੇ ਹੈ ਇਹ ਅਸੀਂ ਗ੍ਰਿਫਤਾਰ ਕਰ ਲਿਆ ਇਹਨਾਂ ਕੋਲੇ ਰਿਕਵਰੀ ਹੋਈ ਹੈ ਅਸੀਂ ਕੇਸ ਬਣਾਵਾਂਗੇ ਕੇਸ ਬਣਾਉਣ ਦੇ ਲਈ ਪਹਿਲਾਂ ਤਾਂ ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਔਰ ਰੈਵਨਿਊ ਡਿਪਾਰਟਮੈਂਟ ਤੋਂ ਜਾਂ ਕਿਸੇ ਹੋਰ ਵੀ ਕੰਸਰਨ ਡਿਪਾਰਟਮੈਂਟ ਤੋਂ ਜੀ ਤੋਂ ਅਸੀਂ ਉਹ ਪ੍ਰਾਪਰਟੀ ਨੂੰ ਆਈਡੈਂਟੀਫਾਈ ਕਰਾਉਣਾ ਹੈ ਆਈਡੈਂਟੀਫਾਈ ਕਰਾ ਕਰਾ ਕੇ ਉਸ ਦੇ ਨਾਲ ਜੋ ਵੀ ਐਸੈਂਸ਼ੀਅਲ ਡਾਕੂਮੈਂਟਸ ਲੱਗਣੇ ਆ ਤੇ ਤਸਦੀਕੀ ਹੋਣੀਆਂ ਨੇ ਉਹ ਸਾਰਾ ਕੁਝ ਕਰਵਾ ਕੇ ਅਸੀਂ ਫਿਰ ਉਹ ਦਿੱਲੀ ਭੇਜਾਂਗੇ ਇਹ ਨਹੀਂ ਦੇ ਤੋਂ ਉਹ ਲੋਕ ਇਸ ਕਾਰੋਬਾਰ ਦੇ ਨਾਲ ਜੁੜੇ ਸ੍ਰੋਟੀ ਜਾਂਚ ਪਤਾ ਲੱਗੇ ਦੇਖੋ ਜੀ ਇਹ ਜਿਹੜੇ ਆ ਕਿਉਂਕਿ ਇਹ ਨੌਜਵਾਨ ਨੇ ਜੀ ਅਜੇ ਜੋ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿਉਂਕਿ ਅਜੇ ਬਹੁਤੀ ਇਹਨਾਂ ਦੇ ਵੱਲੋਂ ਕੋਈ ਖੁਲਾਸੇ ਨਹੀਂ ਹੋਏ ਕਿਉਂਕਿ ਅੱਜ ਜਿਵੇਂ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਇਹਨਾਂ ਦਾ ਲਿਆ ਹੈ ਤੇ ਰਿਮਾਂਡ ਤੋਂ ਬਾਅਦ ਵਿੱਚ ਚੰਗੀ ਤਰ੍ਹਾਂ ਜਿਹੜੀ ਹੈ ਪੁੱਛਗਿੱਛ ਕੀਤੀ ਜਾਏਗੀ ਭਾਵੇਂ ਇਹਦੇ ਲਈ ਜਿਹੜਾ ਬੀਐਨਐਸ ਨੇ ਤਾਂ رائے ਆਂ ਜੀ ਕਿ ਐਨਡੀਪੀਐਸ ਦੇ ਵਿੱਚ ਵੀ ਕੋਈ ਸੰਸ਼ੋਧਨ ਆਇਆ ਐਨਡੀਪੀਐਸ ਤਰ੍ਹਾਂ ਦੀ ਇਹਨਾਂ ਮਾਮਲੇ ਤੋਂ ਕੀ ਤੱਕ ਆਇਆ ਜਾਂ ਕੋਈ ਸੈਪਰੇਟ ਨੇ ਇਹ ਇਹ ਜਿਹੜਾ ਹੈ ਫਿਲਹਾਲ ਜਿਹੜਾ ਹੈ ਐਨਡੀਪੀਐਸ ਦੇ ਵਿੱਚ ਇਹਦਾ ਜਿਹੜਾ ਹੈ ਅਸੀਂ ਇਹਦਾ ਕਾਰਵਾਈ ਕੀਤੀ ਹੈ ਸੈਕੰਡਲੀ ਜਿਹੜਾ ਹੈ ਕਿਉਂਕਿ ਇਹਨਾਂ ਦਾ ਮੋਟਰਸਾਈਕਲ ਵੀ ਸੀਗਾ ਉਹ ਵੀ ਵਿੱਚ ਅਸੀਂ ਪਾਇਆ ਹੈ ਕਿਉਂਕਿ ਉਹ ਜਿਹੜਾ ਯੂਜ਼ ਫਰ ਕ੍ਰਾਈਮ ਹੈਗਾ ਕ੍ਰਿਮੀਨਲ ਐਕਟੀਵਿਟੀ ਯੂਜ਼ ਕੀਤਾ ਇਹਨਾਂ ਨੇ ਇਸ ਤੋਂ ਇਲਾਵਾ ਜਿਹੜੀ ਤੁਸੀਂ ਗੱਲ ਕਹੀ ਬੀਐਨਐਸ ਬੀਐਨਐਸ ਦੇ ਵਿੱਚ ਕਿਉਂਕਿ ਕਾਫੀ ਜਿਹੜੀਆਂ ਹੈ ਧਾਰਾਵਾਂ ਜਿਹੜੀਆਂ ਐਡ ਵੀ ਕੀਤੀਆਂ ਗਈਆਂ ਨੇ ਸੰਸ਼ੋਧਨ ਹੋਏ ਨੇ ਉਹਦੇ ਵਿੱਚ ਕਈ ਤਾਂ ਰਾਵਾਨੇ ਜਿਵੇਂ ਤੁਸੀਂ 1 1 1 ਦੀ ਗੱਲ ਤੁਸੀਂ ਕੱਲ ਕੀਤੀ ਸੀ ਉਹਦੇ ਵਿੱਚ ਆਰਗੇਨਾਈਜ਼ ਕ੍ਰਾਈਮ ਦੀ ਗੱਲ ਹੋਈ ਆ ਉਹ ਬੜੀ ਸਖਤ ਹੈ ਕਿ ਜਿੱਥੇ ਕਿਤੇ ਵੀ ਸਾਨੂੰ ਲੱਗਦਾ ਹੈ ਕਿ ਇਹਦਾ ਯੂਜ਼ ਕੀਤਾ ਜਾ ਸਕਦਾ ਫॉर द ਵੈਲਫੇਅਰ ਆਫ ਸੋਸਾਇਟੀ ਤੇ ਡੈਟਰੈਂਸ ਆਫ ਕ੍ਰਾਈਮ ਅਸੀਂ ਉਹ ਕਰਾਂਗੇ ਜਿਹਦੇ ਉਹਦੇ ਬਾਅਦ ਵਿੱਚ ਸਵਾਲ ਤੇ ਆਉਂਦੇ ਆ ਜਿਹੜਾ ਤੁਸੀਂ ਚਾਹਤ ਰਿਹਾ ਕਿ ਐਨਡੀਪੀਐਸ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਤੁਸੀਂ ਪ੍ਰੋਐਕਟਿਵ ਬੀਂਗ ਹੋ ਕਿ ਇਸ ਕਰਕੇ ਸਾਰਿਆਂ ਦਾ ਧਿਆਨ ਹੋਣਾ ਇਹਨਾਂ ਕੇਸਾਂ ਤੇ ਆ ਗਿਆ 댓 ਮੀਨਸ ਕਿ ਐਨਡੀਪੀਐਸ ਦੇ ਜੋ ਤੁਸੀਂ ਤੁਹਾਡੀ ਪੋਰਸ ਕਾਫੀ ਕੰਮ ਕਰ ਰਹੀ ਮੈਕਨਿਬਲ ਪਗਦੀ ਟੀਮ ਹੈ ਸਾਰੇ ਜਿਹੜੇ ਟੀਮਾਂ ਵੀ ਤੁਹਾਡੇ ਨਾਲ ਪੂਰੇ ਮੁਲਾਜ਼ਮ ਨੇ ਦੇਖੋ ਉਹਨਾਂ ਦੇ ਵੀ ਤੁਸੀਂ ਪ੍ਰੋਪਰਟੀ ਪੀਸ ਦਿਲਾ ਲਈ ਪਰ ਇਹ ਵੀ ਤੁਹਾਡੇ ਮੁਲਾਜ਼ਮ ਲਗਾਤਾਰ ਲੱਗੇ ਨੇ ਇਹਨਾਂ ਨੂੰ ਮੋਟੀਵੇਟ ਕਰਨ ਦੇ ਲਈ ਕਿਉਂਕਿ ਕਈ ਵਾਰੀ ਸੈਲਿਕਟਿਵ ਵੀ ਮਿਲਦੇ ਨੇ ਮੇਰਾ ਸਵਾਲ ਹੈ ਪੂਰੇ ਮੁਲਾਜ਼ਮਾਂ ਤੋਂ ਕਿ ਇਹਨਾਂ ਦੀਆਂ ਵੀ ਕਈ ਵਾਰੀ ਰਹਿ ਜਾਂਦੀਆਂ ਨੇ ਜਿਵੇਂ ਪ੍ਰੋਮੋਸ਼ਨਸ ਪੈਂਡਿੰਗ ਨੇ ਜਿਹੜੇ ਕੰਮ ਕਰਦੇ ਨੇ ਇਸ ਪਾਸੇ ਵੀ ਜ਼ਰ ਤੁਹਾਡਾ ਧਿਆਨ ਹੈ ਜਿਹੜੇ ਮੁਲਾਜ਼ਮ ਅੱਛਾ ਕੰਮ ਕਰਦੇ ਨੇ ਇਹਨਾਂ ਨੂੰ ਸਮਝ ਸਮਝੇ ਤੇ ਇਹ ਵੀ ਟੀਮਾਂ ਤੁਹਾਡੇ ਕੋਲ ਬੈਠੀ ਨੇ ਐਸਪਰ ਸਾਰੇ ਅਧਿਕਾਰੀ ਫੀਲ ਕਰਦੇ ਨੇ ਜਿਵੇਂ ਚੰਗੀ ਤਰ੍ਹਾਂ ਕੰਮ ਕਰਨ ਵਾਲੇ ਨੇ ਮੈਂ ਤਾਂ ਆ ਦੇਖੋ ਜੀ ਜਿੱਥੋਂ ਤੱਕ ਰਿਵਾਰਡ ਤੇ ਅਵਾਰਡ ਦਾ ਸਵਾਲ ਹੈ ਡੀਜੀਪੀ ਸਾਹਿਬ ਵੱਲੋਂ ਬੜਾ ਸਾਡੇ ਲਈ ਕਲੀਅਰ ਕਟ ਇੱਕ ਸੰਦੇਸ਼ ਹੈ ਕਿ ਜਿੱਥੇ ਅਸੀਂ ਕੰਮ ਕਰਾਂਗੇ ਤੇ ਵਧੀਆ ਕੰਮ ਕਰਾਂਗੇ ਤੇ ਸਾਡੀ ਟੀਮ ਜਿਹੜੀਆਂ ਵਧੀਆ ਕੰਮ ਕਰਨਗੀਆਂ ਉਹਨਾਂ ਨੂੰ ਰਿਵਾਰਡ ਤੇ ਅਵਾਰਡ ਜੋ ਉਹਨਾਂ ਦੇ ਬਣਦੇ ਉਹ ਦਿੱਤੇ ਜਾਣਗੇ ਪਰ ਜਿੱਥੇ ਵੀ ਕوتاਹੀ ਹੋਏਗੀ ਉੱਥੇ ਸਖਤ ਐਕਸ਼ਨ ਵੀ ਲਿਆ ਜਾਏਗਾ ਜਿੱਥੇ ਕਿਤੇ ਕਿਤੇ ਕਿਸੇ ਮੁਲਾਜ਼ਮ ਦੀ ਕਟਿੰਗ ਇਸ ਲੈਵਲ ਤੇ ਕੋਈ ਮਿਲੀਭੁਗਤ ਸਾਹਮਣੇ ਆਉਂਦੀ ਹੈ ਉੱਥੇ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ ਤੇ ਜਿੱਥੇ ਤੱਕ ਹੋ ਸਕਦਾ ਡਿਸਮਿਸਲ ਤੱਕ ਵੀ ਉਹਨੂੰ ਪਹੁੰਚਾਇਆ ਜਾਏਗਾ ਜਿਹੜਾ ਅੱਛਾ ਕੰਮ ਕਰਨਗੇ ਉਹਨਾਂ ਦਾ ਰਿਵਾਰਡ ਜੀ ਸਰਕਾਰ ਚਟਵੰਡਰ ਕੇਸ ਕੋਲ ਦਾ ਪਤਾ ਜੀ ਉਹਦੇ ਵਿੱਚ ਅਸੀਂ 7-8 ਕਿਲੋਮੀਟਰ ਤੱਕ ਜਿਹੜਾ ਸੀਸੀਟੀਵੀ ਫੁਟੇजेस ਜਿਹੜੇ ਹੈਗੇ ਆ ਉਹ ਸੀ ਕੰਗਾਰਲੇ ਨੇ ਸਾਨੂੰ ਕਈ ਚੀਜ਼ਾਂ ਨਾਲ ਪਤਾ ਲੱਗਿਆ ਉਹਦੇ ਵਿੱਚ ਇੱਕ ਦੋ ਗੈਂਗਸ ਜਿਹੜੇ ਆਈਡੈਂਟੀਫਾਈ ਵੀ ਹੋ ਰਹੇ ਨੇ ਮੋਡਸ ਆਪ੍ਰਿੰਟੇਜ ਦੇ ਆਧਾਰ ਤੇ ਵੀ ਅਸੀਂ ਜਿਹੜੇ ਚੀਜ਼ਾਂ ਦੀ ਜਿਹੜੀ ਇਹ ਨਿਸ਼ਾਨਦੇਹੀ ਕਰ ਰਹੇ ਤੇ ਜਲਦੀ ਉਹਦੇ ਵਿੱਚ ਕੋਈ ਨਾ ਕੋਈ ਜਿਹੜੀ ਹੈਗੀ ਹੈ ਜੋ ਵੀ ਅੱਗੇ ਫਰਦਰ ਡਿਵੈਲਪਮੈਂਟ ਹੁੰਦੀ ਹੈ ਸਾਂਝੀ ਕੀਤੀ ਜਾਏਗੀ ਜੀ ਸਰ ਜੀ ਕੋਲ ਸਵਾਲ ਹੈ ਕਿ ਆਪਣੇ ਅਫਸਰ ਵੀ ਮਲਾਜੂ ਵੀ ਇੰਨੀ ਮਿਹਨਤ ਕਰਦੇ ਨੇ 4-5 ਦਿਨ ਹਫਤਾ ਵੀ ਨਿਕਲ ਦਿੰਦਾ ਹੈ ਕਿੰਨ ਰਾਤ ਨੂੰ ਅਨਨੋਨ ਬੇਸ ਕਰਨ ਦਾ ਬਿਆਨ ਇਹ ਫਿਰ ਕੇਸ ਤੋਂ ਨਹੀਂ ਨਿਕਲ ਜਾਂਦੇ ਨੇ ਟ੍ਰਾਇਲ ਤੋਂ ਨਹੀਂ ਨਿਕਲ ਜਾਂਦੇ ਨੇ ਤੇ ਇਹਦੇ ਵਾਸਤੇ ਕੁਝ ਨਹੀਂ ਅਸੀਂ ਜਿਹੜਾ ਜਿਵੇਂ ਤੁਸੀਂ ਗੱਲ ਕਰਦੇ ਹੋ ਟ੍ਰਾਇਲ ਤੋਂ ਨਿਕਲਣਾ ਬੜਾ ਸੌਖਾ ਕੰਮ ਨਹੀਂ ਹੈ ਜੀ ਤੇ ਐਵੀਡੈਂਸ ਬੇਸਡ ਪੁਲਿਸਿੰਗ ਕਰਾਂਗੇ ਤੇ ਐਵੀਡੈਂਸ ਨੂੰ ਔਨ ਫਾਈਲ ਲੈ ਕੇ ਆਵਾਂਗੇ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ ਤੇ ਇਸ ਦੇ ਨਾਲ ਜਿਹੜੇ ਹੈ ਟ੍ਰਾਇਲ ਦੇ ਵਿੱਚ ਉਹ ਬਰੀ ਹੋਣ ਦੇ ਚਾਂਸਸ ਘਟ ਜਾਂਦੇ ਨੇ ਸਾਡੀ ਕੋਸ਼ਿਸ਼ ਇਹ ਹੀ ਰਹੇਗੀ ਕਿ ਅਸੀਂ ਜਿਹੜਾ ਹੈ ਟ੍ਰਾਇਲ ਨੂੰ ਮੁਕੰਮਲ ਕਰਾ ਕੇ ਦੋਸ਼ੀ ਨੂੰ ਉਸ ਦੀ ਜਿਹੜੀ ਹੈ ਸਜ਼ਾ ਦਵਾਈਏ ਤੇ ਜਿਹੜਾ ਸਮਾਜ ਨੂੰ ਜਿਹੜਾ ਹੈ ਕ੍ਰਾਈਮ ਤੋਂ ਮੁਕਤ ਕਰਨ ਦੀ ਕੋਸ਼ਿਸ਼ ਕਰੀ